ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਜਾ ਕੈ ਵਸਿ ਖਾਨ ਸੁਲਤਾਨ, ਜਾ ਕੈ ਵਸਿ ਹੈ ਸਗਲ ਜਹਾਨ। ਜਾ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਏ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇਹ ਨਿਬਾਹੇ। ਰਹਾਉ। ਸਭ ਤੇ ਊਚ ਜਾ ਕਾ ਦਰਬਾਰ, ਸਗਲ ਭਗਤ ਜਾ ਕਾ ਨਾਮ ਆਧਾਰ। ਸਰਬ ਵਿਆਪਿਤ ਪੂਰਨ ਧਨੀ, ਜਾ ਕੀ ਸੋਭਾ ਘਟ ਘਟ ਬਣੀ। ਜਿਸ ਸਿਮਰਤ ਦੁਖ ਡੇਰਾ ਢਹੈ, ਜਿਸ ਸਿਮਰਤ ਜਮ ਕਿਛੂ ਨਾ ਕਹੈ। ਜਿਸ ਸਿਮਰਤ ਹੋਤ ਸੂਕੇ ਹਰੇ, ਜਿਸ ਸਿਮਰਤ ਡੂਬਤ ਪਾਹਨ ਤਰੇ। ਸੰਤ ਸਭਾ ਕੋ ਸਦਾ ਜੈਕਾਰ, ਹਰ ਹਰ ਨਾਮ ਜਨ ਪ੍ਰਾਨ ਆਧਾਰ। ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦ ਮੋ ਕੋ ਨਾਮ ਨਿਵਾਸ। ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦ ਮੋ ਕੋ ਨਾਮ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਿਆਸੀ ਅਤੇ ਇੱਕ ਸੌ ਤਿਰਾਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਸੇ ਪਾਤਸ਼ਾਹੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਸਾਨੂੰ ਇੱਕ ਅਕਾਲ ਪੁਰਖ ਪਰਮੇਸ਼ਰ ਨਾਲ ਜੋੜਦੇ ਹਨ ਔਰ ਬਾਰ-ਬਾਰ ਸਤਿਗੁਰੂ ਨੇ ਸਾਨੂੰ ਇਹ ਸੰਦੇਸ਼, ਉਪਦੇਸ਼ ਬਖਸ਼ਿਸ਼ ਕੀਤਾ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਸਤਿਗੁਰੂ ਕਹਿੰਦੇ ਭਾਈ ਮੇਰਾ ਸਿੱਖ ਭਟਕੇ ਨਾ, ਇਹ ਭਰਮਾਂ ਦੇ ਵਿੱਚ ਨਾ ਪਵੇ। ਜਦੋਂ ਅਸੀਂ ਸਤਿਗੁਰੂ ਦੇ ਨਾਲ ਜੁੜਦੇ ਹਾਂ, ਹੁਣ ਸ਼ਾਇਦ ਲੋਕ ਸੋਚਦੇ ਆ ਕਿ ਆ ਮੰਤਰ ਪੜ੍ਹਨ ਦੇ ਨਾਲ ਜਾਂ ਧਾਗੇ ਤਵੀਤ ਬੰਨ੍ਹਣ ਦੇ ਨਾਲ ਜਾਂ ਪੰਡਤਾਂ ਨੂੰ ਹੱਥ ਦਿਖਾਉਣ ਦੇ ਨਾਲ ਸਾਡੀ ਕਿਸਮਤ ਬਦਲ ਜਾਏਗੀ। ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਹੱਥ ਜਿਹੜੇ ਦਿਖਾਉਣ ਵਾਸਤੇ ਨਹੀਂ ਬਣੇ, ਹੱਥ ਜਿਹੜੇ ਆ ਮਿਹਨਤ ਕਰਨ ਵਾਸਤੇ ਬਣੇ। ਜਦੋਂ ਅਸੀਂ ਇਹਨਾਂ ਹੱਥਾਂ ਦੇ ਨਾਲ, ਇਹ ਹੱਥ ਹੀ ਆ ਨਾ ਸਾਧ ਸੰਗਤ ਜੀ, ਭਾਗਾਂ ਵਾਲੇ ਆਪ ਜੀ ਗੁਰਬਾਣੀ ਪੜ੍ਹਦੇ, ਗੁਟਕਾ ਸਾਹਿਬ ਫੜਦੇ ਹਾਂ ਆਪਾਂ, ਪੋਥੀ ਸਾਹਿਬ ਹੱਥ ਵਿੱਚ ਫੜਦੇ, ਇਹ ਹੱਥ ਹੀ ਹਨ ਜਿਹਦੇ ਨਾਲ ਆਪਾਂ ਹੱਥਾਂ ਨਾਲ ਸੇਵਾ ਕਰਦੇ ਹਾਂ। ਹਾਂ, ਸੇਵਾ ਕਰਨ ਦੇ ਨਾਲ ਜ਼ਰੂਰ ਤਕਦੀਰ ਬਦਲਦੀ ਹੈ, ਕਿਸਮਤ ਬਦਲਦੀ ਹੈ। ਹਾਂ, ਕਿਸੇ ਨੂੰ ਹੱਥ ਦਿਖਾਉਣ ਦੇ ਨਾਲ ਕਿਸੇ ਦੀ ਕਿਸਮਤ ਨਹੀਂ ਬਦਲੀ, ਕਿਉਂਕਿ ਜਦੋਂ ਅਸੀਂ ਭਰਮ ਦੇ ਵਿੱਚ ਪੈ ਜਾਂਦੇ ਹਾਂ, ਭਟਕਣਾ ਦੇ ਵਿੱਚ ਪੈ ਜਾਂਦੇ ਹਾਂ। ਅੱਜ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਆ, ਕਹਿੰਦੇ ਕਹੋ ਬੇਨੰਤੀ ਆਪਣੇ ਸਤਿਗੁਰ ਪਾਸ। ਅਰਦਾਸ ਜਿਹੜੀ ਆ, ਬੇਨਤੀ ਜਿਹੜੀ ਆ, ਅਰਜ਼ੋਈ ਜਿਹੜੀ ਆ, ਪ੍ਰਾਰਥਨਾ ਜਿਹੜੀ ਆ, ਆਪਣੇ ਸਤਿਗੁਰੂ ਦੇ ਕੋਲ ਕਰਨੀ ਹੈ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ। ਜਦੋਂ ਆਪਣੇ ਸਤਿਗੁਰੂ ਦੇ ਅੱਗੇ ਆਪਾਂ ਅਰਦਾਸ ਕਰਦੇ ਹਾਂ, ਹੁਣ ਕਿਸੇ ਬੰਦੇ ਨੂੰ ਦੱਸੋਗੇ ਤੇ ਉਹਨੇ ਤਾਂ ਅਗਲੇ ਆਪਣੇ ਦੋ ਚਾਰ ਦੁੱਖ ਸੁਣਾ ਦੇਣੇ। ਪਾਤਸ਼ਾਹ ਕਹਿੰਦੇ ਨੇ ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ।
ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ। ਤੇਰਾ ਕੋਈ ਵੀ ਕੰਮ ਹੋਏਗਾ ਨਾ, ਉਹ ਸਤਿਗੁਰੂ ਨਿਭਾ ਦੇਗਾ, ਉਹਨੂੰ ਸਿਰੇ ਚਾੜ੍ਹ ਦੇਗਾ। ਕਾਜ ਤੁਮਾਰੇ ਦੇਹ ਨਿਭਾਹੇ, ਉਹ ਤੇਰੇ ਕਾਰਜ ਜਿਹੜੇ ਆ ਉਹ ਸਿਰੇ ਚਾੜ੍ਹ ਦੇਗਾ, ਤੇਰਾ ਕੰਮ ਜਿਹੜਾ ਹੈ ਉਹ ਪੂਰਾ ਹੋਏਗਾ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇਹ ਨਿਭਾਹੇ। ਰਹਾਉ। ਕਿਉਂ ਉਹਦੇ ਅੱਗੇ ਬੇਨਤੀ ਕਰਨੀ ਹੈ? ਪਾਤਸ਼ਾਹ ਕਹਿੰਦੇ ਜਾਂ ਕੇ ਵਸ ਖਾਨ ਸੁਲਤਾਨ, ਵੱਡੇ ਵੱਡੇ ਖਾਨ ਸੁਲਤਾਨ ਉਹਦੇ ਵਸ ਵਿੱਚ ਹੈ। ਜੋ ਵੀ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ, ਇਹ ਸਾਰਾ ਕੁਝ ਉਹਦੇ ਵਸ ਵਿੱਚ। ਮੇਰੇ ਹਰ ਜੀਓ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼। ਕਿਉਂਕਿ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਤੇਰੇ ਕੋਲ ਹੈ। ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਏ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਏ। ਮੇਰੇ ਹਰ ਜੀਓ ਸਭ ਕੋ ਤੇਰੇ ਵਾਸ। ਤੇ ਗੱਲ ਉਦਣ ਹੀ ਬਣਨੀ ਹੈ ਜਿੱਦਣ ਅਸੀਂ ਉਹਦੇ ਅਧੀਨ ਰਵਾਂਗੇ, ਜਿੱਦਣ ਉਹ 'ਤੇ ਭਰੋਸਾ ਰੱਖਾਂਗੇ, ਉਹ 'ਤੇ ਵਿਸ਼ਵਾਸ ਰੱਖਾਂਗੇ। ਜੋ ਪਰਮੇਸ਼ਰ ਕਰਦਾ ਉਹ ਚੰਗਾ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ। ਦੁੱਖਾਂ ਦਾ ਕਾਰਨ ਵੀ ਹੈ, ਅਸੀਂ ਹੋਰ ਸੋਚਦੇ ਹਾਂ, ਪਰਮਾਤਮਾ ਹੋਰ ਕੁਝ ਸਾਡੇ ਵਾਸਤੇ ਸੋਚਦਾ ਹੈ, ਤੇ ਅਸੀਂ ਜੋ ਸੋਚਦੇ ਹਾਂ ਨਹੀਂ ਮਿਲਦਾ, ਅਸੀਂ ਦੁਖੀ ਹੁੰਦੇ ਹਾਂ। ਜੋ ਕਰਦਾ ਹੈ ਉਹਦਾ ਸ਼ੁਕਰ ਕਰਨਾ ਹੈ, ਜੋ ਕਰ ਰਿਹਾ ਉਹ ਚੰਗਾ ਹੀ ਕਰਦਾ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਇੱਕ ਫਕੀਰ ਸੀ ਸਾਧ ਸੰਗਤ ਜੀ, ਤੇ ਉਹ ਹਮੇਸ਼ਾ ਹੀ ਸ਼ੁਕਰ ਦੇ ਵਿੱਚ ਰਹਿੰਦਾ ਸੀ ਕਿ ਜੋ ਹੋ ਰਿਹਾ ਸ਼ੁਕਰ ਹੈ, ਪ੍ਰਮਾਤਮਾ ਦਾ ਸ਼ੁਕਰ ਹੈ। ਆਪਣੇ ਚੇਲਿਆਂ ਦੇ ਨਾਲ ਤੁਰਿਆ ਜਾ ਰਿਹਾ ਸੀ ਤੇ ਉਹਦਾ ਪੈਰ ਨਾ ਪੱਥਰ ਤੇ ਲੱਗਾ ਜ਼ੋਰ ਦੀ, ਤੇ ਪੈਰ ਵਿੱਚੋਂ ਖੂਨ ਨਿਕਲਣ ਲੱਗ ਗਿਆ। ਹੱਥ ਜੋੜ ਕੇ ਖੜਾ ਹੋ ਗਿਆ, ਰੱਬ ਤੇਰਾ ਸ਼ੁਕਰ ਹੈ, ਪਰਮਾਤਮਾ ਤੇਰਾ ਸ਼ੁਕਰ ਹੈ। ਉਹ ਨਾਲ ਦੇ ਪੁੱਛਦੇ ਆ, ਤੁਹਾਡੇ ਪੈਰ ਵਿੱਚੋਂ ਖੂਨ ਨਿਕਲਦਾ ਹੈ, ਤੁਸੀਂ ਪੱਥਰ ਨੂੰ ਵੀ ਸ਼ੁਕਰ ਕਰੀ ਜਾਂਦੇ ਹੋ, ਪੱਥਰ ਨੇ ਪੱਥਰ ਤੁਹਾਡੇ ਲੱਗਾ ਤੇ ਸ਼ੁਕਰ ਕਰ ਰਹੇ ਹੋ। ਕਹਿੰਦੇ ਜੋ ਹੋਇਆ ਚੰਗਾ ਹੀ ਹੁੰਦਾ, ਦੱਸਾਂਗੇ, ਦੱਸੂਗਾ ਕਿਉਂ ਮੈਂ ਸ਼ੁਕਰ ਕੀਤਾ ਹੈ। ਅਗਾਂਹ ਚੱਲਦਿਆਂ ਚੱਲਦਿਆਂ ਸ਼ਾਮ ਪੈ ਗਈ, ਹਨੇਰਾ ਹੋ ਗਿਆ। ਹੁਣ ਚਾਰ ਪੰਜ ਚੇਲੇ ਸਨ ਨਾਲ, ਪਿੰਡ ਦੇ ਵਿੱਚ ਪਹੁੰਚ ਗਏ। ਵੀ ਚਲੋ ਕਿਸੇ ਨੂੰ ਕਹਿੰਦੇ ਆ ਪ੍ਰਸ਼ਾਦਾ ਵੀ ਛਕਣਾ ਹੈ ਤੇ ਰਾਤ ਰੁਕਣਾ ਵੀ ਹੈ। ਦਰਵਾਜ਼ਾ ਖੜਕਾਇਆ, ਅੰਦਰੋਂ ਜਵਾਬ ਮਿਲ ਗਿਆ, ਨਾ ਤਾਂ ਸਾਡੇ ਘਰ ਰੋਟੀ ਹੈ ਤੇ ਨਾ ਜਗ੍ਹਾ ਰਹਿਣ ਵਾਸਤੇ। ਉੱਥੋਂ ਦੋ ਕਦਮ ਨਿਕਲਦੇ ਆ, ਕਹਿੰਦੇ ਵਾਹਿਗੁਰੂ ਤੇਰਾ ਸ਼ੁਕਰ ਹੈ, ਪਰਮੇਸ਼ਰ ਤੇਰਾ ਸ਼ੁਕਰ ਹੈ। ਦੂਸਰੇ ਘਰ ਜਾਂਦੇ ਆ, ਜਵਾਬ ਉੱਥੇ ਵੀ ਮਿਲ ਗਿਆ। ਪਰ ਉਸ ਬੰਦੇ ਦਾ ਜਿਹੜਾ ਸੁਭਾਅ ਸੀ, ਅਵਸਥਾ ਸੀ, ਸ਼ੁਕਰ ਵਾਲੀ ਸੀ। ਉਹ ਫਕੀਰ ਨੇ ਆਖਿਆ, ਰੱਬਾ ਤੇਰਾ ਸ਼ੁਕਰ ਹੈ, ਬਹੁਤ ਸ਼ੁਕਰ ਹੈ। ਇੱਕ ਘਰ ਨਹੀਂ ਸਾਧ ਸੰਗਤ ਜੀ, ਚਾਰ ਪੰਜ ਘਰ ਹੋ ਗਏ ਤੇ ਕਿਸੇ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ, ਕਿਸੇ ਨੇ ਰੋਟੀ ਵੀ ਨਹੀਂ ਪੁੱਛੀ, ਪਾਣੀ ਤੱਕ ਨਹੀਂ ਪੁੱਛਿਆ। ਅੱਜ ਹੁਣ ਪੰਜਵਾਂ ਘਰ ਆਇਆ ਤੇ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਜੀ ਆਇਆਂ ਨੂੰ ਵੀ ਆਖਿਆ ਲੰਗਰ ਵੀ ਛਕਾਵਾਂਗੇ। ਲੰਗਰ ਤਾਂ ਛਕਾ ਦਿੱਤਾ ਤੇ ਕਮਰਾ ਵੀ ਦੇ ਦਿੱਤਾ। ਕਹਿੰਦੇ ਆ ਜੀ ਇਹ ਕਮਰਾ ਵਾਧੂ ਆ ਸਾਡੇ, ਆ ਤੁਸੀਂ ਇੱਥੇ ਆਰਾਮ ਕਰ ਲਓ। ਹਾਲੇ ਘੰਟਾ ਕੁ ਹੋਇਆ ਸੀ ਆਰਾਮ ਕੀਤਿਆਂ, ਰੋਟੀ ਖਾ ਕੇ ਵੀ ਸ਼ੁਕਰ ਕੀਤਾ, ਸੌਣ ਲੱਗੇ ਫਿਰ ਸ਼ੁਕਰ ਕੀਤਾ ਉਹ ਫਕੀਰ ਨੇ। ਤੇ ਉਹ ਨਾਲ ਦੇ ਕਹਿੰਦੇ ਵੀ ਹੁਣ ਤਾਂ ਬਣਦਾ ਸ਼ੁਕਰ, ਵੀ ਰੋਟੀ ਮਿਲ ਗਈ, ਕਮਰਾ ਮਿਲ ਗਿਆ, ਹੁਣ ਤਾਂ ਸ਼ੁਕਰ ਕਰਨਾ ਬਣਦਾ ਹੈ। ਪਰ ਉਹ ਨਹੀਂ ਸਮਝ ਲੱਗੀ, ਪੱਥਰ ਤੇ ਪੈਰ ਲੱਗਾ, ਖੂਨ ਨਿਕਲਦਾ ਵੀ ਸ਼ੁਕਰ, ਆ ਚਾਰ ਘਰਾਂ ਨੇ ਧੱਕੇ ਮਾਰ ਦਿੱਤੇ ਤਾਂ ਵੀ ਸ਼ੁਕਰ। ਉਹ ਕਹਿਣ ਲੱਗਾ ਗੱਲ ਸੁਣੋ, ਮੈਂ ਤੁਹਾਨੂੰ ਕੱਲ੍ਹ ਦੱਸਾਂਗਾ। ਫਕੀਰ ਸੀ, ਪਹੁੰਚਿਆ ਹੋਇਆ ਸੀ। ਘੰਟਾ ਕੁ ਹੋਇਆ ਤੇ ਉਹ ਘਰ ਵਾਲਾ ਵਾਪਸ ਆਇਆ, ਕਹਿਣ ਲੱਗਾ ਜੀ ਮਾਫ ਕਰਿਓ, ਸਾਡੇ ਆ ਗਏ ਰਿਸ਼ਤੇਦਾਰ ਤੇ ਕਮਰੇ ਸਾਡੇ ਕੋਲ ਦੋ ਹੀ ਆ, ਇੱਕ ਸਾਡਾ ਪਰਿਵਾਰ ਹੈ ਤੇ ਇਹ ਕਮਰਾ ਹੈ, ਤੇ ਤੁਹਾਨੂੰ ਕਮਰਾ ਖਾਲੀ ਕਰਨਾ ਪੈਣਾ ਤੇ ਸਾਡੇ ਇੱਥੇ ਰਿਸ਼ਤੇਦਾਰ ਰੁਕਣਗੇ। ਕਹਿੰਦਾ ਚਲੋ। ਬਾਹਰ ਨਿਕਲੇ, ਕਹਿੰਦਾ ਸ਼ੁਕਰ ਹੈ, ਰੱਬ ਦਾ ਸ਼ੁਕਰ ਹੈ। ਹੁਣ ਦੋ ਢਾਈ ਤਿੰਨ ਵੱਜ ਗਏ ਰਾਤ ਦੇ, ਤੁਰਦੇ ਰਹੇ ਤੁਰਦੇ ਰਹੇ, ਸਵੇਰੇ ਪਹੁੰਚ ਗਏ ਇੱਕ ਪਿੰਡ ਦੇ ਵਿੱਚ। ਉੱਥੇ ਜੀ ਆਇਆਂ ਨੂੰ ਹੋਇਆ, ਭਾਉ ਭਗਤ ਹੋਈ। ਜਦੋਂ ਦਸ ਗਿਆਰਾਂ ਵਜੇ ਖਬਰ ਆਈ, ਪਤਾ ਲੱਗਾ ਵੀ ਜਿਹੜੇ ਪਿੰਡ ਰਾਤੀ ਰੁਕਣ ਲੱਗੇ ਸੀ ਨਾ, ਉਹਨੂੰ ਡਾਕੂਆਂ ਨੇ ਲੁੱਟ ਲਿਆ, ਅੱਧੇ ਲੋਕਾਂ ਨੂੰ ਤਾਂ ਮਾਰ ਦਿੱਤਾ ਤੇ ਅੱਧਿਆਂ ਨੂੰ ਜ਼ਖਮੀ ਕਰਕੇ ਚਲੇ ਗਏ। ਤੇ ਉਹ ਕਹਿੰਦੇ ਸ਼ੁਕਰ ਹੈ। ਤੇ ਉਹ ਪੁੱਛਦੇ ਆ, ਚੇਲੇ ਪੁੱਛਦੇ, ਹੁਣ ਦੱਸ ਦਿਓ। ਕਹਿੰਦਾ ਵੀ ਜਿਹੜਾ ਪੱਥਰ ਲੱਗਾ ਸੀ ਨਾ ਪੈਰ ਨੂੰ, ਉਹ ਇਸ ਕਰਕੇ ਸ਼ੁਕਰ ਕੀਤਾ ਸੀ, ਕੀ ਪਤਾ ਕਿਉਂਕਿ ਉਹ ਤਾਂ ਰੱਬ ਦਾ ਸਮਰੱਥ, ਪੈਰ ਵੱਢ ਵੀ ਸਕਦਾ ਸੀ ਨਾ, ਰੱਬ ਤਾਂ ਸਭ ਕੁਝ ਕਰ ਸਕਦਾ, ਉਹ ਤਾਂ ਪੈਰ ਵੀ ਵੱਢ ਸਕਦਾ ਸੀ। ਪੈਰ 'ਚੋਂ ਖੂਨ ਹੀ ਨਿਕਲਿਆ ਨਾ, ਇੱਕ ਨਾਖੂਨ ਹੀ ਉਖੜਿਆ ਨਾ, ਕੋਈ ਗੱਲ ਨਹੀਂ, ਸ਼ੁਕਰ ਹੈ ਵਾਹਿਗੁਰੂ ਦਾ। ਇੱਕ ਘਰ ਨਹੀਂ ਗਏ, ਦੋ ਘਰ ਨਹੀਂ ਗਏ, ਤਿੰਨ ਘਰ ਨਹੀਂ ਗਏ, ਚੌਥੇ ਪੰਜਵੇਂ ਘਰ ਗਏ ਆ। ਜੇ ਉਹਨਾਂ ਨੇ ਆਪਾਂ ਨੂੰ ਕੱਢ ਵੀ ਦਿੱਤਾ ਤਾਂ ਵੀ ਸ਼ੁਕਰ। ਪਤਾ ਲੱਗਿਆ ਨਾ ਹੁਣ ਡਾਕੂ ਆ ਗਏ ਉਸ ਘਰ ਦੇ ਵਿੱਚ, ਤਾਂ ਉਹ ਜਿਹੜੇ ਰਿਸ਼ਤੇਦਾਰ ਆਏ ਸੀ ਉਹਨਾਂ ਨੂੰ ਵੀ ਮਾਰ ਕੇ ਚਲੇ ਗਏ, ਨਹੀਂ ਤਾਂ ਆਪਣਾ ਨੰਬਰ ਲੱਗ ਜਾਣਾ ਸੀ। ਤੇ ਸ਼ੁਕਰ ਹੈ, ਜੋ ਕਰਦਾ ਹੈ, ਜੋ ਪਰਮੇਸ਼ਰ ਕਰਦਾ ਹੈ, ਉਹ ਚੰਗਾ ਹੀ ਕਰਦਾ ਹੈ। ਪਾਤਸ਼ਾਹ ਜੀ ਤਾਂ ਕਹਿੰਦੇ ਜੋ ਤੁਧ ਭਾਵੈ ਸਾਈ ਭਲੀ ਕਾਰ। ਕਿਤੇ ਕਾਹਦੇ ਰੁੱਸੇ ਗਿਲੇ ਕਰਨੇ ਆ, ਹੋਣਾ ਉਹੀ ਹੈ। ਕਹਿੰਦੇ ਜੋ ਪਰਮੇਸ਼ਰ ਨੇ ਕਰਨਾ। ਗੁਰੂ ਮਹਾਰਾਜ ਕਹਿੰਦੇ ਭਾਈ ਹੋਣਾ ਹੈ ਸੋ ਹੋਈ ਹੈ, ਮਨੇ ਨਾ ਕੀਚੇ ਆਸ। ਉਹਦੇ ਅੱਗੇ ਅਰਦਾਸ ਕਰੋ। ਕਹਿੰਦੇ ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇ ਨਿਵਾਹੇ ਰਹਾਉ। ਜਾਂ ਕੇ ਵਸ ਖਾਨ ਸੁਲਤਾਨ, ਵੱਡੇ ਵੱਡੇ ਸੁਲਤਾਨ ਖਾਨ ਜਿਹੜੇ ਉਹਦੇ ਵਸ ਵਿੱਚ ਹੈ। ਜਾਂ ਕੇ ਵਸ ਹੈ ਸਗਲ ਜਹਾਨ, ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜਾਂ ਕੇ ਵਸ ਹੈ ਸਗਲ ਜਹਾਨ, ਜਾਂ ਕਾ ਕੀਆ ਸਭ ਕਿਛ ਹੋਏ। ਉਹਦਾ ਕੀਤਾ ਹੁੰਦਾ ਸਾਧ ਸੰਗਤ, ਕੋਈ ਵੀ ਨਹੀਂ ਕੁਛ ਕਰ ਸਕਦਾ। ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਜੇ ਆਪਾਂ ਸੰਗਤ ਵੀ ਕਰ ਰਹੇ ਹਾਂ ਨਾ, ਤੁਸੀਂ ਤੁਹਾਡੇ ਬਹੁਤ ਵੱਡੇ ਭਾਗ ਹੈ। ਸਤਿਗੁਰੂ ਕਹਿੰਦੇ ਕਹਿੰਦੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਸਿੱਖ ਗੁਰ ਚਰਨੀ ਪੜਤੇ ਆ। ਕਈ ਲੋਕ ਨਹੀਂ ਆ ਕੇ ਵੀ ਗੁਰਦੁਆਰੇ ਆ ਕੇ ਵੀ ਅੰਦਰ ਨਹੀਂ ਆ ਸਕਦੇ, ਆ ਕੇ ਬੈਠ ਨਹੀਂ ਸਕਦੇ। ਜੇ ਬੈਠ ਜਾਣ ਤਾਂ ਕਈ ਤਾਂ ਮੋਬਾਈਲ ਚਲਾ ਕੇ ਚਲੇ ਜਾਂਦੇ। ਜਿੱਦਾਂ ਮੈਂ ਕੱਲ੍ਹ ਬੇਨਤੀ ਕੀਤੀ, ਪਰੌਂਠੇ ਖਾ ਕੇ ਚਲੇ ਜਾਂਦਾ ਬੱਚਾ, ਸਕੂਲ ਚਲਾ ਗਿਆ ਤੇ ਪੜ੍ਹਾਈ ਨਹੀਂ ਕੀਤੀ ਤਾਂ ਬੜਾ ਫਿਕਰ ਹੁੰਦਾ। ਜੇ ਆਪਾਂ ਲੰਗਰ ਖਾ ਕੇ ਚਲੇ ਗਏ ਤਾਂ ਇੱਦਾਂ ਦੇ ਵੀ ਹੁੰਦੇ ਆ। ਪਰ ਬਹੁਤ ਭਾਗਾਂ ਦੇ ਨਾਲ ਮਿਲਦਾ ਜਿਹੜੇ ਸੰਗਤ ਬੈਠਦੇ ਆ, ਸੰਗਤ ਕਰਦੇ ਆ। ਪਾਤਸ਼ਾਹ ਕਹਿੰਦੇ ਉਹਦਾ ਕੀਤਾ ਸਭ ਕੁਝ ਹੈ, ਉਹਦਾ ਸ਼ੁਕਰ ਕਰਨਾ ਚਾਹੀਦਾ ਕਿ ਸਤਿਗੁਰੂ ਮਹਾਰਾਜ ਕਿਰਪਾ ਕੀਤੀ ਆ, ਤੂੰ ਸਾਨੂੰ ਸੰਗਤ ਦੇ ਰਿਹਾ। ਜਾਂ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਏ। ਕਹੋ ਬੇਨੰਤੀ, ਫਿਰ ਬੇਨਤੀ ਕਰ ਰਿਹਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਕਲਗੀਧਰ ਪਾਤਸ਼ਾਹ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਸਤਿਗੁਰੂ ਨੇ ਇੱਕੋ ਗੱਲ ਸਾਨੂੰ ਪੱਕੀ ਕਰਾਈ, ਬਾਰ-ਬਾਰ ਕਰਾਈ ਹੈ ਕਿ ਇੱਕ ਪਰਮੇਸ਼ਰ ਦਾ ਅਕਾਲ ਪੁਰਖ ਦੀ ਸ਼ਰਨ ਵਿੱਚ ਆਓ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇਹ ਨਿਭਾਹੇ ਰਹਾਉ। ਸਭ ਤੇ ਊਚ ਜਾਂ ਕਾ ਦਰਬਾਰ। ਹੁਣ ਮਨ ਸਵਾਲ ਕਰਦਾ ਨਾ, ਉਹਨੂੰ ਆਪਾਂ ਕਾਹਤੇ ਅਰਦਾਸ ਕਰਨੀ? ਕਹਿੰਦੇ ਉਹ ਤੋਂ ਵੱਡਾ ਦਰਬਾਰ ਕੋਈ ਹੈ ਹੀ ਨਹੀਂ, ਰੱਬ ਦੇ ਦਰਬਾਰ ਤੋਂ ਵੱਡਾ ਕੋਈ ਦਰਬਾਰ ਨਹੀਂ ਹੈ। ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਉਹਦੇ ਵਰਗਾ ਕੋਈ ਦਰਬਾਰ ਨਹੀਂ ਹੈ। ਦੁਨੀਆ ਤੇ ਬਹੁਤ ਅਸਥਾਨ ਹੈ। ਇਹ ਨਹੀਂ ਕਿ ਮੈਂ ਸਿੱਖ ਹੋ ਕੇ ਕਹਿ ਰਿਹਾ, ਇਹ ਸਾਨੂੰ ਸਤਿਗੁਰੂ ਦੀ ਬਖਸ਼ਿਸ਼ ਹੈ। ਇੱਕ ਬਹੁਤ ਵੱਡਾ ਇੱਕ ਮੁਸਲਮਾਨ ਹੋਇਆ ਤੇ ਬਹੁਤ ਵੱਡਾ ਵਿਦਵਾਨ ਸੀ, ਤੇ ਸਾਧ ਸੰਗਤ ਜੀ ਮੁਹੰਮਦ ਮਸਕੀਨ ਕਰਕੇ ਉਹਦਾ ਨਾਮ ਆਇਆ। ਉਹਨੇ ਨਾ ਬੜੀ ਮਿਹਨਤ ਦੇ ਨਾਲ ਚੰਦਨ ਦੀ ਲੱਕੜੀ ਦੇ ਚੌਰ ਸਭ ਤਿਆਰ ਕੀਤੇ ਸੀ, ਚੌਰ।
ਇੱਕ ਚੌਰ ਉਹਨੇ ਜੋ ਉਹਨਾਂ ਦਾ ਮੁਕੱਦਸ ਅਸਥਾਨ ਹੈ ਮੱਕਾ ਮਦੀਨਾ, ਉੱਥੇ ਉਹਨੇ ਭੇਟਾ ਕੀਤਾ ਸੀ ਇੱਕ ਦਰਬਾਰ ਸਾਹਿਬ। ਪਰ ਉੱਥੇ ਕਰਨਾ ਚਾਹੁੰਦਾ ਸੀ ਜਿੱਥੇ ਸਾਰਿਆਂ ਦੀ ਗੱਲ ਹੁੰਦੀ ਹੈ। ਬੜਾ ਉਹਨੇ ਘੁੰਮਿਆ, ਬਹੁਤ ਸਥਾਨ ਦੇਖੇ। ਸਾਧ ਸੰਗਤ ਜੀ, ਉੱਨੀ ਸੌ ਪੱਚੀ ਦੀ ਗੱਲ ਹੈ। ਤੇ ਗੁਰੂ ਕੇ ਪਿਆਰੇ ਵੀ ਇੱਦਾਂ ਦੇ ਹੁੰਦੇ ਜਿਨ੍ਹਾਂ ਦੀ ਪ੍ਰੇਰਣਾ ਦਿੱਲੀ ਦੇ ਵਿੱਚ ਪਹੁੰਚਦਾ ਹੈ। ਤੇ ਉੱਥੇ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਨ ਭਾਈ ਹੀਰਾ ਸਿੰਘ ਜੀ, ਕੀਰਤਨ ਕਰਨ ਆਏ। ਜਦੋਂ ਕੀਰਤਨ ਉਹਨੂੰ ਜਿੰਨਾ ਸਮਝ ਲੱਗਾ, ਆਨੰਦ ਬਹੁਤ ਆਇਆ। ਤੇ ਉਹਨੇ ਫਿਰ ਕਿਹਾ ਕਿ ਨਾ ਮੈਂ ਚੌਰ ਸਾਹਿਬ ਤੁਹਾਨੂੰ ਭੇਟਾ ਕਰਦਾ। ਕਹਿੰਦਾ ਨਹੀਂ, ਮੈਂ ਕੀ ਕਰਨਾ, ਕਿਉਂਕਿ ਇਹ ਤਾਂ ਬਾਦਸ਼ਾਹਤ ਦੀ ਨਿਸ਼ਾਨੀ ਹੈ। ਕਈ ਭੁੱਲੜ ਲੋਕਾਂ ਨੇ ਨਾ ਕਿਤਾਬਾਂ ਲਿਖ ਦਿੱਤੀਆਂ ਵੀ ਇਹ ਤਾਂ ਮੱਖੀਆਂ ਉਡਾਉਣ ਵਾਸਤੇ ਹੈ, ਇਹ ਤਾਂ ਬਾਦਸ਼ਾਹਤ ਦੀ ਨਿਸ਼ਾਨੀ ਹੈ। ਉਹ ਕਹਿਣ ਲੱਗਾ ਜੇ ਤੂੰ ਲੱਭਦਾ ਫਿਰਦਾ ਨਾ, ਤੈਨੂੰ ਮੈਂ ਸਥਾਨ ਦੱਸ ਦੇਣਾ, ਚੱਲ। ਦਰਬਾਰ ਸਾਹਿਬ ਲੈ ਗਏ ਸੀ ਭਾਈ ਸਾਹਿਬ ਜੀ, ਉੱਥੇ ਦੇ ਹਜ਼ੂਰੀ ਰਾਗੀ ਸਨ। ਉੱਥੇ ਉਹਨੇ ਭੇਟਾ ਕੀਤਾ। ਪਹਿਲੀ ਵਾਰੀ ਹੋਇਆ ਹੋਣਾ ਉਸ ਵੇਲੇ ਇੱਕ ਮੁਸਲਮਾਨ ਨੂੰ ਸਨਮਾਨ ਕੀਤਾ ਗਿਆ ਦਰਬਾਰ ਸਾਹਿਬ ਦੇ ਵਿੱਚ। ਉਹਦੀ ਸ਼ਰਧਾ ਜਿਹੜੀ ਸੀ ਪੂਰੇ ਸੰਸਾਰ ਦੇ ਵਿੱਚ ਲੱਭਦਾ ਸੀ ਸਥਾਨ ਇੱਦਾਂ ਦਾ ਮਿਲ ਜਾਏ। ਤੇ ਕਹਿਣ ਲੱਗੇ ਉਹ ਦਰ ਦਰਬਾਰ ਵਰਗਾ ਕੋਈ ਦਰਬਾਰ ਨਹੀਂ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਪਾਤਸ਼ਾਹ ਕਹਿੰਦੇ ਸਭ ਤੇ ਊਚ ਜਾਂ ਕਾ ਦਰਬਾਰ, ਸਗਲ ਭਗਤ ਜਾਂ ਕਾ ਨਾਮ ਆਧਾਰ। ਜਿੰਨੇ ਭਗਤ ਹੈ ਨਾ, ਸਗਲ ਭਗਤ ਜਾਂ ਕਾ ਨਾਮ ਆਧਾਰ। ਇਹ ਨਹੀਂ ਕਿ ਭਗਤ ਜਿਹੜੇ ਆ ਕੋਈ ਸਿੱਖੇ ਭਗਤ ਹੁੰਦੇ ਆ, ਹਰੇਕ ਕੋਈ ਵੀ ਕੌਮ ਦਾ ਬੰਦਾ ਹੈ, ਕੋਈ ਵੀ ਭਗਤ ਹੈ, ਸਗਲ ਭਗਤ। ਇੱਕ ਇੱਕ ਸ਼ਬਦ ਨੂੰ ਗੁਰੂ ਮਹਾਰਾਜ ਨੇ ਅਰਥ ਭਾਵ ਦੇ ਨਾਲ ਦੱਸਿਆ। ਔਰ ਦੁਨੀਆ ਦੇ ਵਿੱਚ ਗੁਰੂ ਮਹਾਰਾਜ ਸਾਨੂੰ ਕਹਿੰਦੇ ਸਰਬ ਸਾਂਝੀ ਵਾਲਤਾ, ਕਿਸੇ ਨਾਲ ਬੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ। ਸਗਲ ਭਗਤ ਜਾਂ ਕਾ ਨਾਮ ਆਧਾਰ, ਸਰਬ ਵਿਆਪਤ ਪੂਰਨ ਧਨੀ। ਧਨੀ ਕਹਿੰਦੇ ਮਾਲਕ, ਸਾਰਿਆਂ ਦੇ ਵਿੱਚ ਵਿਆਪਤ ਦੇ ਪੱਪੇ ਨੂੰ ਵੀ ਸਿਹਾਰੀ ਹੈ। ਵਿਆਪਤ ਮਤਲਬ ਸਾਰਿਆਂ ਦੇ ਵਿੱਚ ਵਿਆਪਕ ਹੈ। ਸਰਬ ਵਿਆਪਤ ਪੂਰਨ ਧਨੀ, ਜਾਂ ਕੀ ਸੋਭਾ ਘਟ ਘਟ ਬਣੀ। ਤੇ ਜਿਨ੍ਹਾਂ ਦੇ ਅੰਦਰ ਵਸ ਜਾਂਦਾ ਤੇ ਉਹਨਾਂ ਦੀ ਸੋਭਾ ਵੀ ਹਰੇਕ ਘਰ ਦੇ ਵਿੱਚ ਹੁੰਦੀ ਹੈ। ਜਿਸ ਸਿਮਰਤ ਦੁਖ ਡੇਰਾ ਢਹੈ, ਜਿਹਦਾ ਸਿਮਰਨ ਕਰਕੇ ਦੁੱਖਾਂ ਦਾ ਡੇਰਾ ਜਿਹੜਾ ਢਹਿ ਜਾਂਦਾ ਹੈ। ਜਿਸ ਸਿਮਰਤ ਜਮ ਕਿਛੂ ਨਾ ਕਹੈ, ਕਹਿੰਦੇ ਜਮਾਂ ਦਾ ਵੀ ਡਰ ਨਹੀਂ ਹੁੰਦਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝ। ਜਿਸ ਸਿਮਰਤ ਜਮ ਕਿਛੂ ਨਾ ਕਹੈ, ਜਿਸ ਸਿਮਰਤ ਹੋਤ ਸੁੱਕੇ ਹਰੇ। ਜਿਹੜਾ ਮਨ ਸੁੱਕਿਆ ਹੁੰਦਾ ਨਾ, ਸੁੱਕੀ ਲੱਕੜੀ ਵਰਗਾ, ਅੰਦਰ ਕਹਿੰਦੇ ਬੰਦਾ ਕਹਿੰਦਾ ਮੈਂ ਤਾਂ ਕੁਛ ਵੀ ਨਹੀਂ, ਮੇਰਾ ਤਾਂ ਖਤਮ ਅੰਦਰੋਂ। ਉਹ ਬੰਦੇ ਵੀ ਜਿਹੜੇ ਆ ਰੁੱਖੇ ਹੁੰਦੇ ਆ ਨਾ, ਸੁੱਕੇ ਹੁੰਦੇ ਆ, ਉਹ ਵੀ ਹਰੇ ਭਰੇ ਹੋ ਜਾਂਦੇ। ਕਦੋਂ ਹੁੰਦੇ ਆ? ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ, ਹਰਿਆ ਭਰਿਆ ਹੋ ਜਾਂਦਾ।
ਜਿਸ ਸਿਮਰਤ ਹੋਤ ਸੂਕੇ ਹਰੇ, ਜਿਸ ਸਿਮਰਤ ਡੂਬਤ ਪਾਹਣ ਤਰੇ। ਜਿਹੜੇ ਪੱਥਰ ਵਰਗੇ ਕਠੋਰ ਦਿਲ ਹੁੰਦੇ ਆ ਨਾ, ਉਹਦਾ ਸਿਮਰਨ ਕਰਕੇ ਉਹ ਵੀ ਤਰ ਜਾਂਦੇ ਆ। ਜਿਸ ਸਿਮਰਤ ਡੂਬਤ ਪਾਹਣ, ਪਾਹਣ ਕਹਿੰਦੇ ਪੱਥਰ ਨੂੰ, ਜਿਸ ਸਿਮਰਤ ਡੂਬਤ ਪਾਹਣ ਤਰੇ। ਆਖਰੀ ਪਦੇ ਵਿੱਚ ਕਹਿੰਦੇ ਸੰਤ ਸਭਾ ਕੋ ਸਦਾ ਜੈਕਾਰ। ਅੱਜ ਤੁਸੀਂ ਬੈਠੇ ਹੋ ਨਾ, ਇਹ ਸੰਤ ਸਭਾ ਹੈ। ਇਹਨੂੰ ਗੁਰੂ ਮਹਾਰਾਜ ਨੇ ਗੁਰਬਾਣੀ ਵਿੱਚ ਸਿੱਖ ਸਭਾ ਵੀ ਕਿਹਾ। ਇਹ ਸੰਤ ਸਭਾ ਪ੍ਰਭੂ ਦੇ ਪਿਆਰਿਆਂ ਦੀ ਸਭਾ ਹੈ, ਜਿਹਨੂੰ ਆਪਾਂ ਸੰਗਤ ਕਹਿੰਦੇ। ਸੰਗਤ ਦੀ ਸਦਾ ਜੈਕਾਰ ਹੈ। ਸੰਤ ਸਭਾ ਕੋ ਸਦਾ ਜੈਕਾਰ। ਪਾਤਸ਼ਾਹ ਜੀ ਕਹਿੰਦੇ ਆ, ਕਹਿੰਦੇ ਜਿੱਦਣ ਰੰਗ ਚੜ੍ਹਦਾ ਨਾ, ਸੰਗਤ ਵਿੱਚ ਚੜ੍ਹਦਾ ਹੈ। ਤੇ ਗੁਰੂ ਮਹਾਰਾਜ ਦੇ ਰੋਜ਼ ਬਚਨ ਆਪਾਂ ਸ਼ਾਮ ਨੂੰ ਪੜ੍ਹਦੇ ਹਾਂ, ਕਹਿੰਦੇ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ। ਇਹ ਬਹੁਤ ਭਾਗਾਂ ਨਾਲ ਮਿਲਦੀ ਹੈ ਸੰਗਤ ਜਿਹੜੀ। ਸੰਤ ਸਭਾ ਕੋ ਸਦਾ ਜੈਕਾਰ, ਹਰ ਹਰ ਨਾਮ ਜਨ ਪ੍ਰਾਣ ਆਧਾਰ। ਤੇ ਉਹ ਹਰੀ ਦੇ ਜਨ ਜਿਹੜੇ ਆ, ਉਹਨਾਂ ਦੇ ਪ੍ਰਾਣਾਂ ਦਾ ਸਹਾਰਾ ਹੈ ਪਰਮੇਸ਼ਰ ਦਾ ਨਾਮ। ਹਰ ਹਰ ਨਾਮ ਜਨ ਪ੍ਰਾਣ ਆਧਾਰ। ਕਹੋ ਨਾਨਕ ਮੇਰੀ ਸੁਣੀ ਅਰਦਾਸ। ਕਹਿੰਦੇ ਹੇ ਸਤਿਗੁਰੂ ਪਰਮੇਸ਼ਰ ਨੇ ਮੇਰੀ ਅਰਦਾਸ ਸੁਣ ਲਈ। ਅਰਦਾਸ ਵੀ ਬਹੁਤ ਆਪਾਂ ਤਰੀਕਿਆਂ ਦੇ ਨਾਲ ਹੁੰਦੀ ਆ, ਪਰ ਜਿਹੜੀ ਅਰਦਾਸ ਕੁਛ ਮੰਗਦੇ ਆ ਨਾ, ਜੋ ਆਪਾਂ ਕਹਿੰਦੇ ਆ ਨਾ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇਹ ਠੀਕ ਆ, ਅਸੀਂ ਸਭ ਕੁਝ ਮੰਗਣਾ ਸਤਿਗੁਰੂ ਦਿੰਦਾ ਹੈ, ਪਰ ਇਹ ਨਾ ਹੋਵੇ ਸਾਰੀ ਜ਼ਿੰਦਗੀ ਮੰਗਦੇ ਰਹਿ ਗਏ। ਕਹਿੰਦੇ ਇੱਕ ਦਿਨ ਕਹਿ ਸੀ ਨਾ ਸਤਿਗੁਰੂ ਨੇ, ਬੰਦਾ ਆਉਂਦਾ ਸੀ ਜਿੱਦਣ ਲੋੜ ਹੁੰਦੀ ਸੀ ਨਾ ਉਦਣ ਹੀ ਆਉਂਦਾ ਸੀ, ਮੈਨੂੰ ਅੱਜ ਆਹ ਚਾਹੀਦਾ, ਮੈਨੂੰ ਚਾਹੀਦਾ। ਤੇ ਫਿਰ ਸਤਿਗੁਰੂ ਨੇ ਵੀ ਕਹਿ ਦਿੱਤਾ, ਕਹਿਣ ਲੱਗੇ ਵੀ ਮੰਗਣੇ ਆਉਂਦਾ ਜਾਂ ਮਿਲਣ ਵਾਸਤੇ ਵੀ ਆਉਂਦਾ ਕਦੇ? ਜਿੱਦਣ ਮਿਲਣ ਵਾਸਤੇ ਆਏ ਨਾ, ਮੈਂ ਤੇ ਸਤਿਗੁਰੂ ਨੂੰ ਮਿਲਣ ਆਇਆ, ਮੈਂ ਸਤਿਗੁਰੂ ਜੀ ਪਾਤਸ਼ਾਹ ਜੀ ਦੀ ਸੰਗਤ ਕਰਨ ਆਇਆ। ਤੇ ਮਿਲਾਪ ਹੁੰਦਾ ਤੇ ਗੁਰੂ ਮਹਾਰਾਜ ਆਪਾਂ ਦੁਨਿਆਵੀ ਤੌਰ ਤੇ ਵੀ ਹੁੰਦਾ ਨਾ, ਜੇ ਕਿਸੇ ਕੋਲੋਂ ਜਾਵਾਂਗੇ ਸਵਾਰਥ ਵਾਸਤੇ ਜਾਂਦੇ ਹਾਂ, ਸਿਰਫ ਸਵਾਰਥ ਵਾਸਤੇ ਆਪਾਂ ਕੰਮ ਕਰਦੇ ਹਾਂ, ਕਰਾਉਂਦੇ ਹਾਂ, ਤੇ ਬੰਦਾ ਵੀ ਸਮਝ ਜਾਂਦਾ ਵੀ ਸਵਾਰਥੀ ਬੰਦਾ, ਉਹ ਅੱਗੇ ਪਿੱਛੇ ਤਾਂ ਕਦੇ ਗੱਲ ਨਹੀਂ ਕਰਦਾ। ਰਿਸ਼ਤੇਦਾਰ ਵੀ ਹੁੰਦੇ ਨਾ, ਉਹ ਜਦੋਂ ਕੰਮ ਹੁੰਦਾ ਉਦੋਂ ਹੀ ਫੋਨ ਕਰਦੇ ਆ ਤੇ ਕਹਿੰਦੇ ਨਹੀਂ ਭਾਈ, ਹਮੇਸ਼ਾ ਕਰ ਸਤਿਗੁਰ ਦੀ ਬਾਣੀ ਕਹਿੰਦੀ ਕਾਮ ਪੈ ਹਰ ਸਿਮਰੀਏ ਐਸਾ ਸਿਮਰੋ ਨੀਤ। ਇਹ ਨਹੀਂ ਕਿ ਕੰਮ ਪੈ ਗਿਆ ਤੇ ਅਸੀਂ ਯਾਦ ਕਰ ਲਿਆ ਤੇ ਕੰਮ ਹੋ ਗਿਆ ਤੇ ਭੁੱਲ ਗਏ। ਦਾਤ ਪਿਆਰੀ ਵਿਸਰਿਆ ਦਾਤਾਰਾ। ਗੁਰੂ ਅੰਗਦ ਦੇਵ ਜੀ ਕਹਿੰਦੇ ਦਿੰਦੇ ਥਾਮੋ ਦਿੱਤਾ ਚੰਗਾ, ਮਨਮੁਖ ਐਸਾ ਜਾਣੀ। ਉਹ ਜਿਹੜਾ ਦੇ ਰਿਹਾ ਉਹਦੇ ਨਾਲੋਂ ਜਿਹੜੀਆਂ ਦਿੱਤੀਆਂ ਚੀਜ਼ਾਂ ਨਾ ਉਹਦੇ ਨਾਲ ਪਿਆਰ ਕਰਦਾ। ਮੇਰਾ ਘਰ, ਮੇਰੀ ਗੱਡੀ, ਮੇਰਾ ਕਾਰੋਬਾਰ। ਤੇ ਗੁਰੂ ਮਹਾਰਾਜ ਕਹਿੰਦੇ ਉਹਦੇ ਨਾਲ ਪਿਆਰ ਕਰ, ਤੇ ਜਿਹਨੇ ਦਿੱਤਾ ਹੈ ਤੇ ਉਹ ਅਰਦਾਸ ਸੁਣਦਾ ਹੈ। ਇਹ ਨਹੀਂ ਹੁੰਦਾ ਕਦੇ ਸੁਣਦਾ ਨਹੀਂ। ਉਹ ਤਾਂ ਗੁਰੂ ਮਹਾਰਾਜ ਕਹਿੰਦੇ ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਮਾਂ ਨਹੀਂ ਜਾਣਦੀ ਕਿ ਮੇਰੇ ਪੁੱਤਰ ਨੂੰ ਕੀ ਚਾਹੀਦਾ, ਤੇ ਉਹ ਪਰਮੇਸ਼ਰ ਹੈ, ਸਾਡਾ ਸਭ ਕੁਝ ਹੈ, ਉਹ ਤਾਂ ਅੰਤਰਜਾਮੀ ਹੈ। ਮਾਂ ਕਦੇ ਭੁੱਲ ਸਕਦੀ ਹੈ ਪਰ ਰੱਬ ਨਹੀਂ ਭੁੱਲਦਾ। ਪਰਮੇਸ਼ਰ ਤਾਂ ਹਮੇਸ਼ਾ ਉਹ ਸਾਨੂੰ ਬਿਨਾਂ ਮੰਗਿਆਂ ਦਿੰਦਾ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਅਸੀਂ ਤਾਂ ਬੋਲਦੇ ਵੀ ਨਹੀਂ, ਉਸ ਵੇਲੇ ਦੇ ਦਿੰਦਾ, ਬਿਨਾਂ ਬੋਲਿਆਂ ਦਿੰਦਾ ਤੇ ਝੋਲੀਆਂ ਭਰਦਾ। ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਪਰ ਕਰਨਾ ਕੀ ਹੈ? ਸਤਿਗੁਰੂ ਕਹਿੰਦੇ ਅਰਦਾਸ ਕਰਨੀ ਤੇ ਮੰਗਣਾ ਕੀ ਹੈ? ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦ। ਸੰਤ ਇੱਥੇ ਸ਼ਬਦ ਆਇਆ ਬਹੁ ਬਚਨ, ਇਹ ਗੁਰੂ ਪਿਆਰਿਆਂ ਦੀ ਸੰਗਤ, ਗੁਰਸਿੱਖਾਂ ਦੀ ਸੰਗਤ, ਪ੍ਰਭੂ ਦੇ ਪਿਆਰਿਆਂ ਦੀ ਸੰਗਤ, ਉਹਨਾਂ ਦੀ ਕਿਰਪਾ ਦੇ ਨਾਲ ਸੰਤ ਪ੍ਰਸਾਦ ਮੋਕੋ ਨਾਮ ਨਿਵਾਸ, ਮੇਰੇ ਹਿਰਦੇ ਦੇ ਵਿੱਚ ਨਾਮ ਦਾ ਨਿਵਾਸ ਹੋ ਗਿਆ। ਮੈਂ ਉੱਠਦਿਆਂ ਬਹਿੰਦਿਆਂ ਉਹਦੇ ਨਾਮ ਨੂੰ ਜਪਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅਰਦਾਸ ਕਰੋ, ਆਪਣੇ ਗੁਰੂ ਦੇ ਅੱਗੇ ਕਰੋ, ਆਪਣੇ ਪਰਮੇਸ਼ਰ ਦੇ ਅੱਗੇ ਕਰੋ, ਭਟਕੋ ਨਾ। ਜੇ ਭਟਕੋਗੇ ਕੁਛ ਪ੍ਰਾਪਤ ਨਹੀਂ ਹੋਣਾ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇ ਨਿਭਾਏ। ਤੇ ਤੇਰੇ ਕਾਰਜ ਸਾਰੇ ਨਿਭਾ ਦੇਗਾ, ਕੋਈ ਕੰਮ ਨਹੀਂ ਰੁਕੇਗਾ। ਇਹ ਤਾਂ ਛੋਟੀ ਗੱਲ ਉਹਦੇ ਵਾਸਤੇ, ਉਹਦਾ ਜੀਵਨ ਪਾਰ ਕਰ ਦਿੰਦਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਅਰਦਾਸ ਕਰਦੇ ਨਾ, ਪਰ ਰਾਤ ਨੂੰ ਸੌਣ ਲੱਗੇ ਆਖਰੀ ਸ਼ਬਦ ਪੜ੍ਹਦੇ ਹਾਂ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਇਹਾਂ ਖਾੜ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਪਾਤਸ਼ਾਹ ਕਹਿੰਦੇ ਔਦ ਘਟੈ, ਉਮਰ ਘਟ ਰਹੀ ਹੈ, ਔਦ ਘਟੈ ਦਿਨ ਸਰੈਣਾ ਰੇ। ਕੀ ਕਰਨਾ? ਕਹਿੰਦੇ ਮਨ ਗੁਰ ਮਿਲ ਕਾਜ ਸਵਾਰੇ। ਜਿੱਦਣ ਇੱਕ ਤੇ ਭਰੋਸਾ ਹੋਏਗਾ, ਇੱਕ ਤੇ ਵਿਸ਼ਵਾਸ ਜਿੱਦਣ ਜੀਵਨ ਵਿੱਚ ਆਏਗਾ ਕਿ ਮੈਂ ਸਤਿਗੁਰ ਦੇ ਅੱਗੇ ਅਰਦਾਸ ਕਰਨੀ ਹੈ, ਜਿਹੜਾ ਸਾਰਿਆਂ ਦਾ ਮਾਲਕ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।